ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਹਾਂ ਗੋਲ ਪਰਨੇ ਦੀ, ਜਿਹਦੀ ਲੈਂਥ ਹੈਗਾ 3.5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵਰਤਿਆ। ਜਿਹੜਾ ਹੁਣ ਤੁਸੀਂ ਨੇ ਪਹਿਲਾਂ ਸਿਰ ਦੇ ਸੈਂਟਰ ਦੇ ਵਿੱਚ ਜੂੜਾ ਕਰਕੇ ਫਿਰ ਇੱਕ ਸਾਈਡ ਜਿਹੜਾ ਆਪਾਂ ਲੜ ਲਿਆ ਕੇ ਉਸ ਦੇ ਉੱਪਰ ਜਿਹੜਾ ਆਪਾਂ ਦੂਸਰਾ ਲੜ ਲਿਆਉਣਾ। ਦੂਸਰੇ ਲੜ ਦੇ ਨਾਲ ਜਿਹੜੇ ਆਪਣੇ ਕੰਨ ਹੋਣਗੇ ਦੋਨੇ ਕਵਰ ਕਰਕੇ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ ਉਹਨਾਂ ਵਲਾਂ ਨੂੰ ਤੁਸੀਂ ਨੇ ਪਾ ਕੇ ਬੈਕ ਤੱਕ ਦੂਸਰਾ ਕੰਨ ਢੱਕ ਕੇ ਜਿਹੜਾ ਆਪਾਂ ਇਸ ਲੜ ਨੂੰ ਗੋਲਾਈ ਦੇ ਵਿੱਚ ਕਰਕੇ ਲਗਾ ਦੇਣਾ ਜੀ। ਇਸ ਤੋਂ ਅਗਲੇ ਲੜ ਦੀ ਪੂਣੀ ਨੂੰ ਖੋਲ੍ਹ ਕੇ ਉਸ ਤੋਂ ਉੱਪਰਲਾ ਪੱਲਾ ਉਹ ਆਪਾਂ ਥੱਲੇ ਨੂੰ ਫੋਲਡ ਕਰ ਦੇਣਾ। ਜਿਹੜਾ ਥੱਲੜਾ ਪੱਲਾ ਹੋਊਗਾ ਉਸ ਨੂੰ ਆਪਾਂ ਉੱਪਰ ਨੂੰ ਫੋਲਡ ਕਰਕੇ ਤੇ ਇਸ ਲੜ ਨੂੰ ਵੀ ਜਿਹੜਾ ਗੋਲਾਈ ਦੇ ਵਿੱਚ ਕਰਕੇ ਤੇ ਇਸ ਲੜ ਦੇ ਵਿੱਚ ਆਪਣੇ ਵਲ ਪਾ ਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਣਾ ਜੀ। ਹੁਣ ਇਸ ਲੜ ਨੂੰ ਸੈੱਟ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਣਾ ਤੇ ਹੁਣ ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰਨਾ ਜੀ। ਜਿਹੜੇ ਆਪਣੇ ਕੰਨਾਂ ਦੇ ਕੋਲ ਕੇਸ ਬਾਹਰ ਹੋਣਗੇ ਉਹਨਾਂ ਕੇਸਾਂ ਨੂੰ ਜਿਹੜਾ ਆਪਾਂ ਨੇ ਅੰਦਰ ਕਰ ਲੈਣਾ ਜੀ। ਬਾਲ ਦੇ ਨਾਲ ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਜਿਹੜਾ ਆਪਾਂ ਸੈੱਟ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਆਪਾਂ ਜਿਹੜਾ ਬੈਕ ਤੋਂ ਪਿੰਚ ਕਰਨਾ। ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਇਸ ਲੜ ਦੇ ਵਿੱਚ ਵੀ ਵਲ ਹੋਣਗੇ ਉਹਨਾਂ ਵਲਾਂ ਨੂੰ ਸੈੱਟ ਕਰਨਾ। ਵਲਾਂ ਨੂੰ ਸੈੱਟ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਸੈੱਟ ਕਰਕੇ ਜਿਹੜਾ ਆਪਣਾ ਉੱਪਰੋਂ ਸਿਰ ਨੰਗਾ ਹੋਊਗਾ ਉਸ ਨੂੰ ਆਪਾਂ ਜਿਹੜਾ ਲੜਾਂ ਇਸ ਲੜ ਦੇ ਥੱਲੇ, ਅਗਲੇ ਲੜ ਦੇ ਥੱਲੇ ਦੇ ਕੇ ਆਪਣਾ ਸਿਰ ਆਪਾਂ ਕਵਰ ਕਰਾਂਗੇ। ਜਿਹੜਾ ਹੁਣ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਬੈਕ ਜਿਹੜਾ ਆਪਾਂ ਉਸ ਦੀ ਪੂਣੀ ਨੂੰ ਖੋਲ੍ਹ ਕੇ ਤੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਜਿਹੜਾ ਆਪਾਂ ਫੋਲਡ ਕਰਨਾ। ਉੱਪਰੋਂ ਲੜ ਨੂੰ ਫੋਲਡ ਕਰਨ ਤੋਂ ਬਾਅਦ ਇਸ ਲੜ ਦੇ ਵਿੱਚ ਵੀ ਜਿਹੜਾ ਆਪਣੇ ਵਲ ਪਾ ਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਣਾ ਜੀ। ਆਪਾਂ ਨੇ ਜਿਹੜਾ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਬੈਕ ਤੋਂ ਪਿੰਚ ਕਰਕੇ ਤੇ ਉੱਪਰੋਂ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਵਲ ਪਾ ਕੇ ਤੇ ਲੜ ਨੂੰ ਗੋਲਾਈ ਦੇ ਵਿੱਚ ਕਰਕੇ ਲਗਾ ਦੇਣਾ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਆਪਾਂ ਇਸ ਲੜ ਨੂੰ ਵੀ ਸੈੱਟ ਕਰਕੇ ਲਗਾ ਦੇਣਾ ਤੇ ਜਿਹੜਾ ਆਪਣਾ ਉੱਪਰੋਂ ਸਿਰ ਨੰਗਾ ਹੋਊਗਾ ਉਸ ਨੂੰ ਆਪਾਂ ਬਾਲ ਦੇ ਨਾਲ ਜਿਹੜਾ ਲੜਾਂ ਥੱਲੇ ਕੱਪੜਿਆਂ ਨੂੰ ਦੇ ਕੇ ਜਿਹੜਾ ਆਪਣਾ ਸਿਰ ਆਪਾਂ ਟਾਈਟ ਕਰਕੇ ਕਵਰ ਕਰ ਦੇਣਾ ਜੀ। ਆਪਣੇ ਜਿਹੜੇ ਵਲ ਨੇ ਉਹਨਾਂ ਵਲਾਂ ਨੂੰ ਵੀ ਹੁਣ ਆਪਾਂ ਬਾਲ ਦੇ ਨਾਲ ਸੈੱਟ ਕਰਨਾ।
ਹੁਣ ਆਪਾਂ ਜਿਹੜਾ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਬੈਕ ਤੋਂ ਪਿੰਚ ਕਰਕੇ ਤੇ ਲੜ ਨੂੰ ਪਹਿਲਾਂ ਉੱਪਰ ਇਕੱਠਾ ਕਰਨਾ, ਫਿਰ ਥੱਲਿਓਂ ਇਕੱਠਾ ਕਰਕੇ ਤੇ ਲੜ ਨੂੰ ਉੱਪਰ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਪਾ ਕੇ ਤੇ ਲੜ ਨੂੰ ਵੀ ਜਿਹੜਾ ਆਪਾਂ ਉੱਪਰੋਂ ਫੋਲਡ ਕਰਕੇ ਬੈਕ ਤੱਕ ਲੜ ਦੇ ਵਿੱਚ ਵਲ ਪਾ ਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਣਾ ਜੀ ਤੁਸੀਂ ਨੇ। ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਵੀ ਆਪਾਂ ਸੈੱਟ ਕਰਨਾ ਜੀ। ਤੇ ਉੱਪਰੋਂ ਵੀ ਜਿਹੜਾ ਆਪਣਾ ਪਰਨਾ, ਉਸ ਪਰਨੇ ਨੂੰ ਆਪਾਂ ਉੱਪਰੋਂ ਸੈੱਟ ਕਰਾਂਗੇ। ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਪਾ ਕੇ ਤੇ ਲੜ ਨੂੰ ਉੱਪਰੋਂ ਦਾ ਬੈਕ ਤੋਂ ਦੱਬ ਕੇ ਤੇ ਉੱਪਰੋਂ ਲੜ ਨੂੰ ਹੁਣ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਹੋਣਗੇ ਉਹਨਾਂ ਵਲਾਂ ਨੂੰ ਆਪਾਂ ਨੇ ਹਲਕੇ ਸੈੱਟ ਕਰਨਾ। ਵਲਾਂ ਨੂੰ ਹਲਕੇ ਇਸ ਲੜ ਦੇ ਵਿੱਚ ਹਲਕੇ ਜਿਹੜੇ ਆਪਣੇ ਵਲ ਨੇ ਉਹ ਪਾ ਕੇ ਤੇ ਲੜ ਨੂੰ ਬੈਕ ਤੱਕ ਸੈੱਟ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਣਾ ਜੀ। ਤੇ ਜਿਹੜਾ ਆਪਣਾ ਬਾਕੀ ਵਾਲਾ ਲੜ ਰਹਿ ਗਿਆ, ਉਸ ਲੜ ਨੂੰ ਜਿਹੜਾ ਆਪਾਂ ਨੇ ਸੈੱਟ ਕਰਨਾ। ਸੈੱਟ ਕਰਨ ਤੋਂ ਬਾਅਦ ਉਸ ਲੜ ਨੂੰ ਆਪਾਂ ਜਿਹੜਾ ਬੈਕ ਤੇ ਦੱਬ ਦੇਣਾ ਜੀ। ਉਸ ਤੋਂ ਬਾਅਦ ਲੜ ਨੂੰ ਆਪਾਂ ਜਿਹੜਾ ਬੈਕ ਤੇ ਇਸ ਲੜ ਨੂੰ ਜਿਹੜਾ ਦੱਬ ਦੇਣਾ ਜੀ। ਚੰਗੀ ਤਰ੍ਹਾਂ ਇਸ ਲੜ ਨੂੰ ਸੈੱਟ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਆਪਾਂ ਹੁਣ ਬੈਕ ਤੇ ਦੱਬ ਦੇਣਾ। ਬੈਕ ਤੋਂ ਲੈ ਕੇ ਫਰੰਟ ਤੱਕ ਜਿਹੜਾ ਆਪਾਂ ਇਸ ਲੜ ਨੂੰ ਚੰਗੀ ਤਰ੍ਹਾਂ ਦੱਬ ਦੇਣਾ ਜੀ। ਤੇ ਹੁਣ ਜਿਹੜਾ ਆਪਣਾ ਪਰਨਾ ਉਹ ਕੰਪਲੀਟ ਹੋ ਚੁੱਕਿਆ। ਇਸ ਪਰਨੇ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋ ਗਈ, ਉਹ ਵੀ ਜਿਹੜੀ ਆਪਾਂ ਕਰ ਲੈਣੀ ਆ। ਚੰਗੀ ਤਰ੍ਹਾਂ ਆਪਣਾ ਪਰਨੇ ਦੀ ਜਿਹੜੀ ਆਪਣੀ ਬਾਕੀ ਸੈਟਿੰਗ ਹੋ ਗਈ, ਉਹ ਵੀ ਜਿਹੜੀ ਆਪਾਂ ਨੇ ਕਰ ਲੈਣੀ ਆ। ਸਾਰੇ ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਵੀ ਆਪਾਂ ਜਿਹੜਾ ਸੈੱਟ ਕਰਨਾ। ਵਲਾਂ ਨੂੰ ਆਪਾਂ ਜਿਹੜਾ ਬੈਕ ਤੱਕ ਸਾਰੇ ਲੜਾਂ ਦੇ ਵਿੱਚ ਵਧਾ ਲਾਂਗੇ ਤੇ ਉੱਪਰੋਂ ਵੀ ਜਿਹੜਾ ਆਪਣਾ ਪਰਨਾ ਹੋਊਗਾ, ਉਸ ਪਰਨੇ ਨੂੰ ਸੈੱਟ ਕਰਾਂਗੇ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।